ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਮੇਰੀ ਅਰਥੀ ਦੇਵੇਗੀ ਗੁਰਬਖਸ਼ ਸਿੰਘ ਨੂੰ ਜਵਾਬ।
ਉਹਦੀ ਗੱਲ ਦਾ ਜਵਾਬ ਮੈਂ ਮੂੰਹ ਤੋਂ ਨਹੀਂ ਦੇਣਾ, ਮੇਰੀ ਅਰਥੀ ਦਊਗੀ।
ABP SANJHA ਤੇ Surat Singh Khalsa.
ਸਿੱਖ ਕੈਦੀਆਂ ਦੀ ਰਿਹਾਈ ਲਈ ਇੱਕ ਸੌ ਅਠਾਹਠ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਬਾਪੂ Surat Singh Khalsa ਦੀ ਹਾਲਤ ਕਾਫੀ ਕਮਜ਼ੋਰ ਹੋਈ ਹੈ, ਉਹਨਾਂ ਦੀ ਸਿਹਤ ਕਾਫੀ ਕਮਜ਼ੋਰ ਹੋਈ ਹੈ। ਸਿੱਖ ਕੈਦੀਆਂ ਦੀ ਰਿਹਾਈ ਭਾਵੇਂ ਨਹੀਂ ਹੋਈ, ਪਰ ਦਵਿੰਦਰਪਾਲ ਭੁੱਲਰ ਅਤੇ ਗੁਰਦੀਪ ਖੇੜਾ ਨੂੰ ਅੰਮ੍ਰਿਤਸਰ ਦੀਆਂ ਜੇਲ੍ਹਾਂ 'ਚ ਸ਼ਿਫਟ ਜ਼ਰੂਰ ਕੀਤਾ ਗਿਆ। ਇਸ ਦਰਮਿਆਨ ਕਾਫੀ ਹੋਰ ਸਵਾਲ ਵੀ ਸਾਹਮਣੇ ਆਏ ਨੇ, ਖਾਸ ਤੌਰ ਤੇ ਗੁਰਬਖਸ਼ ਸਿੰਘ ਖਾਲਸਾ ਜੋ ਦੋ ਵਾਰ ਪਹਿਲਾਂ ਭੁੱਖ ਹੜਤਾਲ ਕਰ ਚੁੱਕੇ ਨੇ, ਭੁੱਖ ਹੜਤਾਲ ਛੱਡ ਚੁੱਕੇ ਨੇ, ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ ਕਿ ਇੰਨੀ ਲੰਮੀ ਭੁੱਖ ਹੜਤਾਲ ਨਹੀਂ ਕੀਤੀ ਜਾ ਸਕਦੀ। ਉਹਨਾਂ ਦੀ ਭੁੱਖ ਹੜਤਾਲ ਜਦੋਂ ਉਹਨਾਂ ਦੇ ਗਲੂਕੋਜ਼ ਲੱਗਿਆ ਸੀ, ਉਸ ਤੋਂ ਬਾਅਦ ਉਹਨਾਂ ਨੇ ਛੱਡ ਦਿੱਤੀ ਸੀ। ਉਹਨਾਂ ਨੇ ਕਿਹਾ ਕਿ ਉਹ ਸਿਰਫ ਪਾਣੀ ਪੀਂਦੇ ਨੇ, ਪਰ ਬਾਪੂ Surat Singh Khalsa ਨਿੰਬੂ ਪਾਣੀ ਪੀਂਦੇ ਨੇ। ਇਸ ਤਰ੍ਹਾਂ ਦੇ ਤਮਾਮ ਸਵਾਲ, ਖਾਸ ਤੌਰ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਪੋਲੀਟੀਕਲ ਪਾਰਟੀਆਂ ਨਾਲ ਵੀ ਜੁੜੇ ਰਹੇ ਨੇ ਬਾਪੂ Surat Singh Khalsa, ਇਸੇ ਕਰਕੇ ਤਮਾਮ ਲੋਕ ਉਹਨਾਂ ਨੂੰ ਟਾਰਗੇਟ ਕਰ ਰਹੇ ਨੇ। ਇਹਨਾਂ ਗੱਲਾਂ ਦੇ ਜਵਾਬ ਜਾਣਨ ਦੇ ਲਈ ਅਸੀਂ ਬਾਪੂ Surat Singh Khalsa ਕੋਲ ਆਏ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਸਭ ਤੋਂ ਪਹਿਲਾ ਸਵਾਲ ਇਹ ਕਿ ਇਹ ਜਿਹੜਾ ਪੂਰਾ ਸੰਘਰਸ਼ ਹੈਗਾ, ਇਹਦਾ ਤੁਹਾਡੇ ਮਨ 'ਚ ਵਿਚਾਰ ਕਿਵੇਂ ਆਇਆ? ਤੁਹਾਨੂੰ ਕਿਉਂ ਲੱਗਿਆ ਕਿ ਇਹ ਸੰਘਰਸ਼ ਜ਼ਰੂਰੀ ਹੈ, ਇਹ ਲੜਨਾ ਚਾਹੀਦਾ ਗਾ?
ਮੈਂ ਉੱਨੀ ਸੌ ਚੁਰਾਸੀ ਦੇ ਕਾਂਡ ਲਈ ਸਮੁੱਚੇ ਨੌਜਵਾਨਾਂ ਦਾ, ਵਿਸ਼ੇਸ਼ ਤੌਰ 'ਤੇ ਸੰਤ ਅਤੇ ਸਿਪਾਹੀ, ਵੀਹਵੀਂ ਸਦੀ ਦੇ ਯੁੱਗ ਪੁਰਸ਼ ਸੰਤ ਜਰਨੈਲ ਸਿੰਘ ਖਾਲਸਾ ਦਾ ਧੁਰ ਆਂਤਰੀ ਭਾਵਨਾ ਤੋਂ ਉਪਾਸ਼ਕ ਹਾਂ ਤੇ ਮੈਂ ਉਹਨਾਂ ਦੀ ਭਰਾਵਾਂ ਵਾਂਗੂ, ਬੱਚਿਆਂ ਵਾਂਗੂ ਕਹਿ ਲਓ, ਰਜਮੀ ਸੰਗਤ ਮਾਣੀ ਹੈ ਅਤੇ ਉਹਨਾਂ ਦੇ ਸਿਧਾਂਤ ਦਾ ਪੈਰੋਕਾਰ ਹਾਂ। ਮੈਂ ਨਹੀਂ ਬਰਦਾਸ਼ਤ ਕਰਦਾ ਕਿ ਪੈਂਤੀ ਹਜ਼ਾਰ ਮਾਵਾਂ ਦੀਆਂ ਗੋਦੀਆਂ ਖਾਲੀ ਹੋਈਆਂ ਹੋਣ ਅਤੇ ਉਹਦੇ ਖੂਨ ਦੇ ਬਦਲੇ ਵਿੱਚ ਕੌਮ ਦੇ ਪੱਲੇ ਕੁਝ ਵੀ ਨਾ ਪਿਆ ਹੋਵੇ। ਇਹ ਸੰਘਰਸ਼ ਬਾਦਲ ਨੇ ਸ਼ੁਰੂ ਕੀਤਾ ਸੀ, ਮੈਂ ਨਹੀਂ ਕੀਤਾ। ਅਪਣਾਇਆ ਫਿਰ ਸੰਤ ਜਰਨੈਲ ਸਿੰਘ ਨੇ। ਇਸ ਵੇਲੇ ਇਹ ਧਰਮ ਯੁੱਧ ਮੋਰਚਾ ਦੋ ਦੇ ਨਾਲ ਚੱਲ ਰਿਹਾ। ਮੇਰੀ I D ਵੀ ਸੰਘਰਸ਼ ਜਾਰੀ ਹੈ ਦੀ ਹੈ, ਜੇ ਤੁਸੀਂ ਬੋਲੋਗੇ ਅੱਜ ਵੀ ਸੰਘਰਸ਼ ਜਾਰੀ ਹੈ।
ਹੁਣ ਦੋ ਸਿੱਖ ਕੈਦੀਆਂ ਨੂੰ, ਖਾਸ ਤੌਰ ਤੇ ਦਵਿੰਦਰਪਾਲ ਭੁੱਲਰ ਤੇ ਗੁਰਦੀਪ ਖੇੜਾ ਨੂੰ ਅੰਮ੍ਰਿਤਸਰ ਲਿਆਂਦਾ ਗਿਆ। ਤੁਹਾਡਾ ਨਿਸ਼ਾਨਾ ਕੀ ਹੈਗਾ? ਕੀ ਕੀ ਤੁਹਾਡਾ ਨਿਸ਼ਾਨਾ ਹੈਗਾ? ਕਦੋਂ ਤੱਕ ਤੁਹਾਨੂੰ ਲੱਗਦਾ ਹੈਗਾ ਕਿ ਇਹ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ, ਜਾਂ ਉਹ ਕਿਹੜੀ ਆਖਰੀ ਮੰਗ ਹੋਊਗੀ ਜਿਸ ਤੋਂ ਬਾਅਦ ਤੁਸੀਂ ਇਹ ਭੁੱਖ ਹੜਤਾਲ ਛੱਡੋਗੇ?
ਮੈਨੂੰ ਮੰਗ ਜੀ ਕਹਿਣੀ ਤਾਂ ਔਖੀ ਲੱਗਦੀ ਹੈ, ਮੰਗ ਤੇ ਮੰਗ ਕਰਦੇ ਆ। ਮੈਂ ਸਰਦਾਰ ਪੁੱਤ ਹਾਂ, ਸੰਤ ਜਰਨੈਲ ਸਿੰਘ ਦੀ ਸਰਦਾਰੀ ਮਾਣੀ ਆ, ਸੰਗਤ ਮਾਣੀ ਹੈ। ਮੈਂ ਸ਼ਹੀਦਾਂ ਦਾ ਖੂਨ ਡੁੱਲਦਾ ਦੇਖਿਆ, ਅੱਖੀਂ ਵੀ ਦੇਖਿਆ, ਰੱਜਵਾਂ ਟਾਰਚਰ ਵੀ ਹੋਇਆ। ਇੱਥੋਂ ਦੀ ਪੁਲਿਸ ਨਹੀਂ ਹੁੰਦੀ, ਹਰਿਆਣੇ ਦੀ ਨਹੀਂ ਹੁੰਦੀ। ਸਿੰਘ ਉਹ ਹੁੰਦਾ ਜਿਹੜਾ ਸਿੱਖੀ ਨੂੰ ਤੇ ਧਰਮ ਨੂੰ ਪਿਆਰ ਕਰਦਾ ਹੈ। ਮੇਰਾ ਜਿਹੜਾ ਇਹ ਸੰਘਰਸ਼ ਹੈ, ਇਹਦੇ 'ਚ ਥੋੜ੍ਹੀ ਜਿਹੀ ਨਵੀਨਤਾ ਹੈ। ਮੈਂ ਹਿਊਮਨ ਰਾਈਟ 'ਤੇ ਲੜ ਰਿਹਾ। ਮੇਰੇ ਲਈ ਹਿੰਦੂ, ਮੁਸਲਮ, ਈਸਾਈ ਜਾਂ ਕੋਈ ਹੋਰ ਸਾਰੇ ਇੱਕ ਬਰਾਬਰ ਹੈ, ਜਿਨ੍ਹਾਂ ਨਾਲ ਉਹ ਧੱਕਾ ਹੋ ਰਿਹਾ ਜਿਹੜਾ ਧਰਮੀ ਸਿੰਘਾਂ ਨਾਲ ਤੇ ਸਿਆਸੀ ਨੀਅਤ ਵਾਲਿਆਂ ਨਾਲ। ਕਿਹੜਾ ਜਵਾਨ ਹੈ, ਜੇ ਤੁਸੀਂ ਵੀ ਹੋ, ਜੇ ਦਰਬਾਰ ਸਾਹਿਬ 'ਤੇ ਹਮਲਾ ਨਾ ਆਇਆ ਹੁੰਦਾ, ਉਹ ਜਲਦੇ ਜੰਗਲ 'ਚ ਛਾਲਾਂ ਮਾਰ। ਮੈਂ ਦਾਅਵੇ ਨਾਲ ਕਹਿਣਾ, ਜੇ ਇਹ ਗੱਲ ਨਾ ਹੁੰਦੀ, ਇੱਕ ਵੀ ਨੌਜਵਾਨ ਨੇ ਮਾਂ ਦੀ ਗੋਦੀ ਚੋਂ ਨਹੀਂ ਸੀ ਨਿਕਲਣਾ, ਕਿਉਂਕਿ ਇੱਕ ਪਾਸੇ ਧਰਮ ਹੈ, ਦੂਜੇ ਪਾਸੇ ਮੌਤ ਹੈ। ਸਿੰਘ ਧਰਮ ਤੇ ਜਾਨਾਂ ਵਾਰਦੇ ਆਏ ਆ, ਵਾਰਦੇ ਰਹਿਣਗੇ। ਨਾ ਇੱਥੇ ਊਧਮ ਸਿੰਘ ਦੀ ਘਾਟ ਹੈ, ਨਾ ਕਰਤਾਰ ਸਿੰਘ ਸਰਾਭੇ ਦੀ ਘਾਟ ਹੈ, ਨਾ ਜਰਨੈਲ ਸਿੰਘ ਹੋਣਾਂ ਦੀ ਵੀ ਘਾਟ ਹੈ। ਘਰ ਘਰ ਬੈਠੇ ਹੈ। ਪਰ ਮੈਂ ਇੱਥੇ ਇੱਕ ਤੁੱਕੀ ਜਿਹੀ ਗੱਲ ਕਹਿ ਜਾਂਦਾ। ਮੇਰੇ ਛੇ ਬੱਚੇ ਆ, ਛੇ ਅਮਰੀਕਨ ਸਿਟੀਜ਼ਨ ਹੈ, ਮੈਂ ਇਕੱਲਾ ਭਾਰਤੀ ਹਾਂ। ਭਾਰਤ ਇੱਕ ਬਹੁ ਕੌਮੀ ਗੁਲਦਸਤਾ ਹੈ। ਮੈਂ ਇਹਨੂੰ ਬਹੁ ਕੌਮੀ ਗੁਲਦਸਤਾ ਹੀ ਦੇਖਣਾ ਚਾਹੁੰਦਾ। ਇਹਦੇ ਚੋਂ ਧਰਮ ਦੀ ਖੁਸ਼ਬੂ ਤੇ ਇਕੱਤਰਤਾ ਦੀ ਖੁਸ਼ਬੂ ਆਉਣੀ ਚਾਹੀਦੀ ਹੈ। ਜਿੰਨਾ ਆਰ ਐਸ ਐਸ ਤੇ ਉਹਨਾਂ ਦੇ ਲੀਡਰ ਹੈ, ਉਹਨਾਂ ਦੇ ਬਿਆਨ ਪੜ੍ਹ ਲਏ ਆ ਤੁਸੀਂ, ਦੁਹਰਾਉਣ ਦੀ ਲੋੜ ਨਹੀਂ। ਮੁਸਲਮਾਨਾਂ ਨੂੰ ਪਾਕਿਸਤਾਨ ਭੇਜ ਦੇ, ਇਹਨਾਂ ਨੂੰ ਨਮਾਜ਼ਾਂ ਪੜ੍ਹਨ ਨੂੰ ਛੱਡ ਦਿਓ, ਉਹ ਇਨਸਾਨ ਨਹੀਂ। ਮੈਂ ਪੁੱਛਣਾ ਚਾਹੁੰਦਾ, ਤੁਸੀਂ ਬਾਬਰੀ ਮਸਜਿਦ ਢਾਈ ਹੈ, ਜਿੱਦਣ ਉਹ ਬਣੀ ਸੀ ਉਦਣ ਸੋਮਨਾਥ ਮੰਦਰ ਕਿੱਥੇ ਸੀ?
ਉੱਦਣ ਕੀ ਤੁਹਾਡੀ ਜਵਾਨੀ 'ਚ ਜਾਨ ਨਹੀਂ ਸੀ? ਧਾੜਵੀ ਬਾਹਰੋਂ ਆ ਕੇ ਤੁਹਾਡੇ ਦੇਸ਼ 'ਚ ਬਣਾ ਗਿਆ। ਉਹਦੇ ਬਾਰੇ ਮੈਂ ਸਿੱਧੀ ਗੱਲ ਕਹਿਣੀ ਚਾਹੁੰਦਾ, ਇੰਦਰਾ ਨੇ ਟੈਂਕਾਂ ਤੋਪਾਂ ਨਾਲ, ਫੌਜ ਨਾਲ, ਹੈਲੀਕਾਪਟਰਾਂ ਨਾਲ ਸਾਡਾ ਅਕਾਲ ਤਖਤ ਢਾਇਆ। ਅਸੀਂ ਉਹਨਾਂ ਦਾ ਬਣਾਇਆ ਹੋਇਆ ਢਾਹ ਕੇ ਬਣਾਇਆ। ਇਹਨੂੰ ਕਹਿੰਦੇ ਅਣਖ, ਇਹਨੂੰ ਕਹਿੰਦੇ ਇੱਜ਼ਤ ਕਿਵੇਂ ਰੱਖਣੀ ਹੈ, ਧਰਮ ਕਿਵੇਂ ਰੱਖਣਾ। ਜਿੰਨੇ ਧਾੜਵੀ ਆਏ ਦਰਰਾ ਖੈਬਰ ਥਾਣੀ ਦੇ, ਜਿੰਨਾ ਚਿਰ ਸਾਡੇ ਵਡੇਰਿਆਂ ਦੀ ਛਾਤੀ ਦਾ ਖੂਨ ਨਹੀਂ ਮੁੱਕਿਆ, ਹੱਥ ਚੋਂ ਤਲਵਾਰ ਨਹੀਂ ਡਿੱਗੀ, ਦਿੱਲੀ ਦੇ ਤਖਤ ਤੇ ਤਾਂ ਕੀ ਅਸੀਂ ਅੰਬਾਲਾ ਨਹੀਂ ਦੁਸ਼ਮਣ ਨੂੰ ਲੰਘਣ ਦਿੱਤਾ। ਇੰਨਾ ਕੁਛ ਕਰਾ ਕੇ ਅਸੀਂ ਜਰਾਇਮ ਪੇਸ਼ਾ ਲੋਕ ਹਾਂ।
ਕੀ ਕੀ ਲੱਗਦਾ ਤੁਹਾਨੂੰ ਇਹ ਸਰਕਾਰ ਆ ਜਿਹੜੀ ਇਹਨੂੰ ਸੋ ਕਾਲਡ ਪੰਥਕ ਸਰਕਾਰ ਕਿਹਾ ਜਾਂਦਾ ਗਾ, ਅਕਾਲੀ ਦਲ ਦੀ ਸਰਕਾਰ ਨੂੰ, ਕੀ ਕਾਰਨ ਆ ਕਿ ਜਿਹੜੀ ਤੁਹਾਡੀ ਡਿਮਾਂਡ ਆ ਗਈ ਇਹਦੇ ਤੇ ਸੀਰੀਅਸ ਨਹੀਂ ਸਰਕਾਰ?
ਮੈਂ ਬੇਨਤੀ ਕਰਾਂ, ਤੁਸੀਂ ਅਕਾਲੀ ਦਲ, ਮੈਂ ਅਕਾਲੀ ਦਲ ਸੀ ਤਾਂ ਕਹਿ ਸਕਦਾ। ਥੋੜ੍ਹੀ ਜਿਹੀ ਝਾਤੀ ਮਾਰੋ, ਉੱਨੀ ਸੌ ਵੀਹ 'ਚ ਅੰਗਰੇਜ਼ ਧਾੜਵੀ ਸੀ, ਸਮੁੱਚਾ ਭਾਰਤ ਗੁਲਾਮ ਸੀ, ਉਹ ਦੋ ਬੰਦਿਆਂ ਨੂੰ ਨਹੀਂ ਸੀ ਇਕੱਠੇ ਹੋਣ ਦਿੰਦੇ, ਤੇ ਉਹਨਾਂ ਯੋਧਿਆਂ ਨੇ ਗੁਲਾਮੀ ਦੀ ਹਾਲਤ 'ਚ ਕਿਵੇਂ ਅਕਾਲੀ ਦਲ ਬਣਾਇਆ ਹੋਊ? ਅੱਜ ਹਜ਼ਾਰ ਆਲਮ ਹੋਣੀ ਸੀਨੀਅਰ ਵਾਈਸ ਪ੍ਰਧਾਨ ਹੋ ਅਕਾਲੀ ਆ। ਅੱਜ ਨੰਗੇ ਸਿਰ ਸ੍ਰੀ ਸਾਹਿਬਾਂ ਤੇ ਸਰੋਪੇ ਦਿੱਤੇ ਜਾ ਰਹੇ ਆ, ਹਿੰਦੂ ਲੋਕਾਂ ਨੂੰ ਜਥੇਦਾਰ ਬਣਾ ਕੇ ਉਹਨੂੰ ਅਕਾਲੀ ਦਲ ਕਹੋਗੇ? ਮੈਨੂੰ ਸ਼ਰਮ ਆਉਂਦੀ ਹੈ ਅਕਾਲੀ ਦਲ ਕਹਿੰਦੇ, ਮੈਂ ਨਹੀਂ ਕਹਿ ਸਕਦਾ। ਉਹ ਤਾਂ ਫਖਰੇ ਕੌਮ ਦਾ ਵੀ ਅਵਾਰਡ ਲੈ ਗਿਆ, ਲਿਫਾਫੇ ਚੋਂ ਐਸ ਜੀ ਪੀ ਸੀ ਦੇ ਪ੍ਰਧਾਨ ਨਿਕਲਦੇ ਆ। ਇਹ ਇਹਨੂੰ ਧਰਮ ਕਹਿੰਦੇ ਆ? ਸਾਡੇ ਧਰਮੀ ਲੋਕਾਂ ਨੇ ਬਹੁਤ ਕੌਮ ਦਾ ਨੁਕਸਾਨ ਕਰਤਾ, ਸ਼ੇਰਾਂ ਦੀ ਕੌਮ ਨੂੰ ਭੇਡਾਂ ਬੱਕਰੀਆਂ ਬਣਾਈਆਂ। ਇਹਦੀ ਨਿਰੋਲ ਜ਼ਿੰਮੇਵਾਰੀ ਦਿੱਲੀ ਦੇ ਥੱਲੇ ਲੱਗ ਕੇ ਅਕਾਲ ਤਖਤ ਦਾ ਚੱਲਣਾ, ਐਸ ਜੀ ਪੀ ਸੀ ਦਾ ਚੱਲਣਾ। ਇਟਲੀ 'ਚ ਕੀ ਹੋਇਆ? ਪੁਲਿਸ ਜਥੇਦਾਰ ਨੂੰ ਅਕਾਲ ਤਖਤ ਦੇ ਨੂੰ ਕੱਢ ਕੇ ਲਿਆਵੇ। ਮੇਰਾ ਖਿਆਲ ਹੈ ਮੈਂ ਹੁੰਦਾ, ਮੈਂ ਜ਼ਹਿਰ ਖਾ ਕੇ ਉੱਥੇ ਹੀ ਮਰ ਜਾਂਦਾ। ਮੇਜਰ ਰਿਸਪਾਂਸੀਬਲ ਹੈ ਗਿਆ ਡੰਡਾ ਚੰਡੀਗੜ੍ਹ ਦਾ ਜਿਹੜਾ ਬਾਦਲ ਦੇ ਹੱਥ 'ਚ ਹੈ। ਇਹ ਹੋ ਗਏ ਮੰਗਤਿਆਂ ਦੇ ਭੇਸ 'ਚ, ਇਹਨਾਂ ਨੂੰ ਪਦਾਰਥ ਤੇ ਪਦਵੀ ਚਾਹੀਦੀ ਹੈ। ਮੈਂ ਬਾਹਲੇ ਨਾਂ ਨਹੀਂ ਲੈਣਾ ਚਾਹੁੰਦਾ, ਮੇਰਾ ਮਨ ਦੁਖੀ ਹਿਰਦੇ ਤੋਂ ਬੋਲ ਰਿਹਾ। ਖਾਲਸੇ ਦੀ ਸ਼ਾਨ ਦੀ ਮੈਂ ਗੱਲ, ਦਰਰਾ ਖੈਬਰ 'ਚ ਅੱਜ ਵੀ ਸਾਡੇ ਵਡੇਰਿਆਂ ਦਾ ਖੂਨ ਪੁਕਾਰ ਪੁਕਾਰ ਕੇ ਕਹਿੰਦਾ, ਉਹ ਪੁੱਤਰੋ ਮਰ ਗਏ ਤੁਸੀਂ, ਸਾਡੀ ਔਲਾਦ ਹੋ, ਸਾਡਾ ਖੂਨ ਹੈ, ਦਸ਼ਮੇਸ਼ ਪਿਤਾ ਦਾ ਖੂਨ ਹੈ, ਅੱਜ ਸਾਡਾ ਖੂਨ ਕਿੱਥੇ ਹੈ?
ਪਰ ਮੈਂ ਇਹ ਐਲਾਨੀਆ ਕਹਿੰਦਾ, ਜੇ ਮੈਂ ਅੱਜ ਵੀ ਬੈਠਿਆ, ਕੱਲ੍ਹ ਵੀ, ਪਿੱਛੇ ਵੀ ਕਹਿੰਦਾ, ਮੈਂ ਕਿਸੇ ਹੋਰ ਸਿੱਖ ਮਾਂ ਦੀ ਗੋਦੀ ਖਾਲੀ ਹੁੰਦੀ ਨਹੀਂ ਦੇਖਣਾ ਚਾਹੁੰਦਾ। ਇਹ ਜੰਗ ਹੈ, ਬਾਦਲ ਨੇ ਸ਼ੁਰੂ ਕੀਤੀ ਹੈ। ਜੰਗ 'ਚ ਜਿਹੜਾ ਹਥਿਆਰ ਚੱਲ ਜੇ, ਜੰਗ ਚੱਲ ਰਹੀ ਸੀ, ਹਥਿਆਰ ਹੈ ਨਹੀਂ ਸੀ, ਕਤੂਰਾ ਫੜ ਕੇ ਹਾਥੀ ਦੇ ਸਿਰ 'ਚ ਮਾਰਿਆ, ਹਾਥੀ ਚਾਂਗਾ ਸੁਣਦਾ ਨੱਠ ਗਿਆ। ਕੀ ਅਸੀਂ ਇਹ ਮੰਨਾਂਗੇ ਵੀ ਕਤੂਰੇ ਮਾਰ ਦੇਣੇ ਚਾਹੀਦੇ ਆ? ਗੁਰਬਖਸ਼ ਸਿੰਘ ਵੇਲੇ ਜਥੇਦਾਰ ਕਿੱਥੇ ਸੀ ਜਿਹੜੇ ਕਹਿੰਦੇ ਆ? ਐਸ ਜੀ ਪੀ ਸੀ ਦਾ ਮੈਂਬਰ ਕਿੱਥੇ ਸੀ? ਸਾਰੇ ਦੋਨੀ ਥਾਈਂ ਜਾਂਦੇ ਰਹੇ ਆ। ਉਦੋਂ ਵੀ ਇਹੀ ਜਥੇਦਾਰ ਸੀ, ਉਦੋਂ ਵੀ ਇਹੀ ਐਸ ਜੀ ਪੀ ਸੀ ਮੈਂਬਰ ਸੀ। ਮਹਾਨ ਸ਼ਹੀਦ ਪ੍ਰੋਫੈਸਰ ਦਾਰਾ ਔਰ ਦੂਜੇ ਦਰਸ਼ਨ ਸਿੰਘ ਹੋਣਾਂ ਵੇਲੇ ਇਹਨਾਂ ਨੇ ਕਿਉਂ ਨਾ ਆਵਾਜ਼ ਉਠਾਈ? ਸੰਤ ਫਤਿਹ ਸਿੰਘ ਹੋਣਾਂ ਵੇਲੇ ਅਗਨ ਕੁੰਡਾਂ ਬਣੀਆਂ ਸੜਨ ਲਈ, ਉਹ ਪ੍ਰਵਾਨ ਹੈ ਧਰਮ ਨੂੰ?
ਹੂੰ
ਇਹਨਾਂ ਝੂਠੇ ਲੋਕਾਂ ਨੂੰ ਨਾ ਕੁੱਤਿਆਂ ਤੋਂ ਪੜਵਾ ਦੇਣਾ ਚਾਹੀਦਾ ਜੇ ਧਰਮ ਨੂੰ ਰੱਖਣਾ।
ਤੁਸੀਂ ਜਦੋਂ ਇਹ ਸਟਰਗਲ ਸ਼ੁਰੂ ਕੀਤੀ ਪਿਛਲੇ ਦਿਨਾਂ ਦੇ ਅੰਦਰ, ਉਦੋਂ ਗੁਰਬਖਸ਼ ਸਿੰਘ ਨੇ ਹੜਤਾਲ ਛੱਡੀ ਸੀ, ਉਸ ਤੋਂ ਬਾਅਦ ਹੀ ਤੁਸੀਂ ਸ਼ੁਰੂ ਕੀਤੀ। ਤੁਸੀਂ ਬਕਾਇਦਾ ਇਹ ਕਿਹਾ ਕਿ ਬਾਰ-ਬਾਰ ਤੁਸੀਂ ਅਪੀਲ ਵੀ ਕਰਦੇ ਰਹੇ ਕਿ ਜਿਹੜੀ ਖਾਸ ਤੌਰ ਦੇ ਉੱਤੇ ਜਿਹੜਾ ਇੱਕ ਜਿਹੜੇ ਇਸ ਤਰ੍ਹਾਂ ਦੇ ਮਸਲੇ ਨੇ ਕਿ ਪੈਸਾ ਜਿਹੜਾ ਸਟਰਗਲ ਦੇ ਲਈ ਆਉਂਦਾ ਗਾ ਉਹ ਬਹੁਤ ਮਾੜੀ ਚੀਜ਼ ਹੁੰਦੀ ਹੈਗੀ, ਪੈਸਾ ਕਿਤੇ ਨਾ ਕਿਤੇ ਕੌਮ ਨੂੰ ਥੜਕਾ ਦਿੰਦਾ ਗਾ। ਤੁਸੀਂ ਜਦੋਂ ਸ਼ੁਰੂ ਕੀਤੀ ਸੀ, ਤੁਸੀਂ ਬਾਰ-ਬਾਰ ਇਹ ਅਪੀਲ ਕਰਦੇ ਰਹੇ ਰੇਡੀਓ ਦੇ ਜ਼ਰੀਏ, ਵੱਖ-ਵੱਖ ਜਿਹੜੇ ਤੁਹਾਡੇ ਕੋਲ ਮੀਡੀਆ ਦੇ ਲੋਕ ਆਉਂਦੇ ਸੀ। ਤਾਂ ਅੱਜ ਤੁਸੀਂ ਜਦੋਂ ਇਸ ਸਟਰਗਲ ਦੇ ਉੱਤੇ ਬੈਠੇ ਹੋ ਤਾਂ ਗੁਰਬਖਸ਼ ਸਿੰਘ ਖਾਲਸਾ ਇਹ ਕਹਿੰਦੇ ਨੇ ਕਿ ਮੈਂ ਜਦੋਂ ਭੁੱਖ ਹੜਤਾਲ ਕੀਤੀ ਸੀ ਤੇ ਮੈਂ ਸਿਰਫ ਪਾਣੀ ਪੀਂਦਾ ਸੀ, ਤੁਸੀਂ ਨਿੰਬੂ ਪਾਣੀ ਪੀਂਦੇ ਹੋ। ਤੁਹਾਨੂੰ ਉਹ ਤੁਹਾਡੇ ਦੇ ਉੱਤੇ ਐਲੀਗੇਸ਼ਨ ਲਾਉਂਦੇ ਨੇ ਕਿ ਇੰਨੀ ਲੰਬੀ ਭੁੱਖ ਹੜਤਾਲ ਨਹੀਂ ਚੱਲ ਸਕਦੀ, ਦਰਸ਼ਨ ਸਿੰਘ ਫੇਰੂਮਾਨ ਬਹੱਤਰ ਦਿਨਾਂ ਦੇ ਅੰਦਰ ਪੂਰੇ ਹੋ ਗਏ ਸੀ। ਤਾਂ ਤੁਸੀਂ ਉਹਨਾਂ ਨੂੰ ਕੀ ਜਵਾਬ ਦੇਣਾ ਚਾਹੋਗੇ?
ਮੈਂ ਇੱਕ ਗੱਲ ਦੱਸਾਂ, ਜਿਹੜਾ ਸਮੁੰਦਰ 'ਚ ਵੜਿਆ ਨਹੀਂ ਉਹਦੀ ਗਹਿਰਾਈ ਬਾਰੇ ਨਹੀਂ ਜਾਣ ਸਕਦਾ। ਗੁਰਬਖਸ਼ ਸਿੰਘ ਚੱਲਿਆ ਹੁੰਦਾ ਗਾਹਾਂ, ਅਖੀਰ ਤੇ ਪਹੁੰਚਿਆ ਹੁੰਦਾ, ਫਿਰ ਉਹਨੂੰ ਪਤਾ ਲੱਗਦਾ ਵੀ ਕਿੰਨਾ ਚਿਰ ਜਿਉ ਸਕਦਾ। ਨੰਬਰ ਇੱਕ। ਨੰਬਰ ਦੋ, ਉਹਦੀ ਗੱਲ ਦਾ ਜਵਾਬ ਮੈਂ ਮੂੰਹ ਤੋਂ ਨਹੀਂ ਦੇਣਾ, ਮੇਰੀ ਅਰਥੀ ਦਊਗੀ। ਉੱਦਣ ਚੇਤੇ ਰੱਖਿਓ ਵੀ ਬੁੜੇ ਨੇ ਆਹ ਗੱਲ ਕਹੀ ਸੀ। ਉੱਦਣ ਉਹਨੂੰ ਪੁੱਛ ਲਿਓ ਵੀ ਆਹ ਅਰਥੀ ਕੀ ਕਹਿੰਦੀ ਹੈ, ਤੂੰ ਠੀਕ ਹੈ ਕਿ ਉਹ ਠੀਕ ਹੈ। ਜੇ ਅੱਜ ਪੁੱਛਣਾ, ਆਹ ਸੰਗਤ ਬੈਠੀ ਹੈ, ਆਹ ਸੰਗਤ ਬੈਠੀ ਹੈ, ਇਹਨਾਂ ਨੂੰ ਪੁੱਛ।
ਅੱਜ ਜਵਾਬ ਇਹ ਦੇਣਗੇ, ਮੈਂ ਜ਼ਬਾਨ ਤੋਂ ਕੋਈ ਜਵਾਬ ਨਹੀਂ ਦੇਣਾ। ਉਹ ਹੀਰਾ ਹੈ, ਉਹ ਮੋਤੀ ਹੈ, ਉਹ ਪਲੈਟੀਨਮ ਹੈ, ਮੈਨੂੰ ਸਭ ਮਨਜ਼ੂਰ ਹੈ।
ਬਾਪੂ ਜੀ, ਇਹ ਗੱਲਾਂ ਕਿਉਂ ਕਰ ਰਿਹਾ ਹੋ ਗੁਰਬਖਸ਼ ਸਿੰਘ ਖਾਲਸਾ? ਇਸ ਤਰ੍ਹਾਂ ਦੀਆਂ ਗੱਲਾਂ ਤੁਹਾਨੂੰ ਕੀ ਲੱਗਦਾ ਗਾ, ਕਿਉਂ ਕਿਉਂ ਕਿਸੇ ਦੇ ਟਰੈਪ 'ਚ ਫਸਿਆ ਹੋਇਆ ਉਹ?
ਨਹੀਂ, ਮੇਰੇ ਤੋਂ ਕਹਾ ਨਾ, ਮੈਂ ਕੁਛ ਨਹੀਂ ਕਹਿਣਾ। ਮੈਂ ਕਹਿ ਤਾ ਵੀ ਮੇਰੀ ਹੈ, ਮੇਰੇ ਕੋਲ ਬਹੁਤ ਕੁਛ ਹੈ ਕਹਿਣਾ ਗੁਰਬਖਸ਼ ਸਿੰਘ ਬਾਰੇ। ਇੱਕੋ ਹੀ ਗੱਲ ਕਹਿ ਦਿੰਦਾ, ਗੁਰਬਖਸ਼ ਸਿੰਘ ਨੂੰ ਪੁੱਛ ਲਿਓ ਬਈ ਸੱਤਵੇਂ ਦਿਨ ਖਾਲਸਾ ਤੇਰੇ ਨਾਲ ਕਿਉਂ ਲੜਿਆ ਸੀ? ਪੰਜਾਹ ਬੰਦਿਆਂ ਨੇ ਮੈਨੂੰ ਕਿਉਂ ਚੁੱਪ ਕਰਾਇਆ ਸੀ? ਇੰਨੀ ਗੱਲ ਉਹਨੂੰ ਪੁੱਛ ਲਿਆ। ਸੱਤ ਦਿਨ ਹੋਏ ਸੀ ਅੰਮ੍ਰਿਤਸਰ, ਮੈਂ ਉੱਥੇ ਹੀ ਰਿਹਾ ਸੀ।
ਮੈਨੂੰ ਲੱਗਦਾ
ਇੱਕ ਮਿੰਟ ਬੰਦ ਕਰਕੇ ਪਹਿਲਾਂ ਆਪ ਪੜ੍ਹ ਲਓ, ਤੁਹਾਨੂੰ ਕਾਫੀ ਜਵਾਬ ਮਿਲ ਜਾਣਾ।
ਬਿਲਕੁਲ ਮੈਂ ਵੀ ਪੜੂੰਗਾ, ਪਰ
ਨਹੀਂ, ਤੁਹਾਨੂੰ ਕਈ ਜਵਾਬ ਮਿਲ ਜਾਣਗੇ।
ਬਿਲਕੁਲ ਇਹ ਤਾਂ ਠੀਕ ਹੈ ਕਿ ਖਾਲਸਾ ਜੀ, ਪਰ ਕਿਉਂ ਉਹ ਬਾਰ-ਬਾਰ ਇਸ ਤਰ੍ਹਾਂ ਦੇ ਐਲੀਗੇਸ਼ਨ ਲਾਉਂਦਾ ਗਾ ਕਿ ਤੁਸੀਂ ਜਨਤਾ ਦਲ ਦੇ ਨਾਲ ਸੀਗੇ, ਤੁਸੀਂ ਵੀਪੀ ਸਿੰਘ ਦੇ ਨਾਲ ਵੀ ਕੰਮ ਕੀਤਾ, ਤੁਸੀਂ ਅੰਨਾ ਅੰਦੋਲਨ ਦੇ ਨਾਲ ਕੰਮ ਕੀਤਾ?
ਜਨਤਾ ਦਲ ਕਿਹੜੀ ਨਾ?
ਉਹ ਕਹਿੰਦਾ ਕਿ ਮੈਂ ਪੋਲੀਟੀਕਲ ਬੰਦਾ ਨਹੀਂ, ਉਹ ਪੋਲੀਟੀਕਲ ਬੰਦੇ ਨੇ।
ਹਾਂ, ਮੈਂ ਪੋਲੀਟੀਕਲ ਹੈਗਾ, ਇਹਦੇ 'ਚ ਕੀ ਸ਼ੱਕ ਹੈ? ਮੈਂ ਬਾਦਲ ਨਾਲ ਵੀ ਕੰਮ ਕੀਤਾ, ਉਹਦੇ ਕਬੂਤਰਾਂ ਨੂੰ ਵੀ ਬਹੁਤ ਬਦਾਮ ਜਾਲੇ ਦੇਣਾ ਜੇਲ੍ਹ 'ਚ। ਕੀ ਮੈਂ ਗੁਨਾਹ ਕਰਦਾ ਸੀ? ਮੈਂ ਜਨਤਾ ਦਲ ਯੂਨਾਈਟਿਡ ਨਾਲ ਕੰਮ ਕੀਤਾ, ਅੱਜ ਵੀ ਉਹਨਾਂ ਦੀ ਸਿਧਾਂਤਾਂ ਨੂੰ ਚੰਗਾ ਮੰਨਦਾ, ਨਿਤਿਸ਼ ਉਹਨਾਂ ਦੀਆਂ ਨੂੰ। ਜੇ ਮੈਨੂੰ ਫੇਰ ਮੌਕਾ ਮਿਲਿਆ, ਫੇਰ ਵੀ ਮੈਂ ਸਾਂਝੇ ਕਰਨ ਦਾ ਯਤਨ ਕਰੂੰਗਾ। ਸਾਡੀ ਬਦਕਿਸਮਤੀ ਹੈ, ਸਾਡੇ ਜਿਹੜੇ ਪੰਥਕ ਜਥੇਬੰਦੀਆਂ ਨੇ ਉਹਨਾਂ ਨੇ ਸੈਂਟਰ 'ਚ ਧਿਰ ਨਹੀਂ ਬਣਾਈ। ਜੇ ਮੇਰੇ ਕੋਲੇ ਪਿੱਛੇ ਟਾਈਮ ਹੁੰਦਾ ਜਾਂ ਮੇਰੀ ਕੋਈ ਸੇ ਹੁੰਦੀ, ਮੈਂ ਸੈਂਟਰ 'ਚ ਧਿਰ ਬਣਾ ਕੇ ਦਿਖਾਉਂਦਾ। ਉੱਥੇ ਬੀਪੀ ਸਿੰਘ ਨਾਲ ਮੇਰੀ ਫੋਟੋ ਹੋ, ਬੀਪੀ ਸਿੰਘ ਵਾਲੀ ਫੋਟੋ ਲਾ ਕੇ ਲਿਆ।
ਸੈਂਟਰ 'ਚ ਕਿਹੜੇ ਸੈਂਟਰ 'ਚ ਕਿਹੜੇ ਲੋਕਾਂ ਨਾਲ ਤੁਹਾਨੂੰ ਲੱਗਦਾ ਕਿ ਜਿਹੜਾ ਇੱਕ ਸੈਕੂਲਰ ਮਹਾਜ਼ ਆ, ਜਾਂ ਕਿਹਨਾਂ ਲੋਕਾਂ ਨਾਲ ਲੱਗਦਾ ਗਾ ਕਿ ਇੱਕ ਧਿਰ?
ਮੈਂ ਉਹਨਾਂ ਲੋਕਾਂ ਨਾਲ, ਇਹਨਾਂ ਲੋਕ ਕਿ ਮੈਂ ਤਾਂ ਹੋਣਾ ਹੀ ਨਹੀਂ, ਮੈਂ ਇਹਨਾਂ ਲੋਕਾਂ ਨੂੰ ਕਹਿ ਕੇ ਮਰੂੰਗਾ ਜਿਹੜਾ ਗਰੀਬ ਦਾ, ਮਜ਼ਦੂਰ ਦਾ, ਕਿਸਾਨ ਦਾ, ਮੁਲਾਜ਼ਮ ਦਾ ਸਿੱਧਾ ਕਹਿ ਦਿੰਦੇ ਪੇਟੋਂ ਭੁੱਖੇ ਤੇ ਸਰੀਰੋਂ ਨੰਗੇ ਦੇ ਨਾਲ ਨਾਲ ਯਾਰੀ ਪਾ ਲਿਓ, ਇਹਨਾਂ ਨੂੰ ਛੱਡ ਦਿਓ।
ਕਿਹਨਾਂ ਨੂੰ? ਬਾਦਲ ਹੋਰਾਂ ਨੂੰ?
ਜਿੰਨਾ ਕਰੀਮੀ ਲੇਅਰ ਹੈਗੀਆਂ, ਚਾਹੇ ਉਹ ਬਾਦਲ 'ਚ ਹੈ, ਚਾਹੇ ਉਹ ਕਾਂਗਰਸ 'ਚ ਹੈ, ਚਾਹੇ ਉਹ ਕਿਤੇ ਹੋਰ, ਮਿਹਨਤ ਕਸ਼ਾਂ ਨੂੰ ਰਾਜ ਲਿਆਉਣਾ ਚਾਹੀਦਾ। ਮਿਹਨਤ ਕਸ਼ ਹੀ ਸਹੀ ਰਾਜ ਕਰ ਸਕਦੇ ਆ ਮੇਰੇ ਅਨੁਸਾਰ, ਬਾਕੀ ਉਹਨਾਂ ਅਨੁਸਾਰ ਤਾਂ ਉਹ ਕਰੀ ਜਾ ਰਹੇ ਆ।
ਹੂੰ ਹੂੰ ਇੱਕ ਬੜੀ ਤੁਸੀਂ ਤਾਂ ਉਸ ਸੰਘਰਸ਼ ਦੇ ਅੰਦਰ ਵੀ ਰਹੇ ਹੋ ਜਦੋਂ ਗੁਰਬਖਸ਼ ਖਾਲਸਾ ਬੈਠਾ ਸੀਗਾ। ਇਹ ਕੋਈ ਕੋਇਨਸੀਡੈਂਸ ਸੀਗਾ ਕਿ ਗੁਰਬਖਸ਼ ਖਾਲਸਾ ਇੱਕ ਆਰਐਸਐਸ ਦੇ ਫੰਕਸ਼ਨ 'ਚ ਗਿਆ ਦਿੱਲੀ, ਆਰਐਸਐਸ ਦਾ ਇੱਕ ਗੁਰੂ ਗ੍ਰੰਥ ਸਾਹਿਬ ਦਾ ਇੱਕ ਦਿਸਤਾ ਕੋਈ ਉਹਨਾਂ ਨੇ ਅਖੰਡ ਪਾਠ ਸਾਹਿਬ ਰਖਾਇਆ ਸੀ, ਕੋਈ ਅਧਿਐਨ ਕੇਂਦਰ ਦਾ ਉਦਘਾਟਨ ਹੋਣਾ ਸੀ, ਉੱਥੇ ਗੁਰਬਖਸ਼ ਸਿੰਘ ਖਾਲਸਾ ਜਾਂਦਾ, ਤੁਰੰਤ ਬਾਅਦ ਇੱਕ ਚੇਂਜ ਆਉਂਦੀ ਹੈ ਕਿ ਉਹ ਭੁੱਖ ਹੜਤਾਲ ਛੱਡ ਦਿੰਦੇ ਨੇ। ਤੁਹਾਨੂੰ ਕੀ ਲੱਗਦਾ ਕੋਇਨਸੀਡੈਂਸ ਸੀ ਜਾਂ ਇਹਦੇ ਪਿੱਛੇ ਕੋਈ ਪੋਲਿਟਿਕਸ ਸੀ?
ਮੈਂ ਕੁਛ ਨਹੀਂ ਕਹਿਣਾ, ਮੇਰਾ ਤਾਂ ਇੱਕੋ ਹੀ ਸੀ ਵੀ ਮੇਰੀ ਅਰਥੀ ਦੱਸੂਗੀ, ਇਹ ਸੰਗਤ ਦੱਸੂਗੀ। ਮੈਂ ਫੇਰ ਦੁਹਰਾਉਣਾ, ਇਹੀ ਮੇਰਾ ਜਵਾਬ ਹੈ ਉਹਦਾ।
ਇੱਕ ਲਾਸਟ ਸਵਾਲ।
ਉਹਦਾ ਜਵਾਬ ਉਹ ਤੋਂ ਪੁੱਛਣਾ ਸੀ ਤੁਸੀਂ ਵੀ ਭਾਈ ਤੂੰ ਦਿੱਲੀ ਕਿਉਂ ਗਿਆ ਸੀ, ਤੂੰ ਦੱਸ। ਪੁੱਛਿਆ ਸੀ ਕੀ?
ਬਿਲਕੁਲ ਪੁੱਛਿਆ ਸੀ ਅਸੀਂ, ਪੁੱਛਿਆ ਉਹਨਾਂ ਨੂੰ ਕਿ ਤੁਸੀਂ।
ਮੈਂ ਫਿਰ ਤੁਹਾਡੇ ਕੋਲ ਜਵਾਬ ਹੈਗਾ। ਉਹ ਤਾਂ ਹੋਰ ਵੀ ਕਈਆਂ ਥਾਈਂ ਗਿਆ ਸੀ। ਖੁਸ਼ ਰਹੇ, ਆਬਾਦ ਰਹੇ।
ਬਾਪੂ ਜੀ, ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਵੇ ਜਾਂ ਤੁਹਾਡੇ ਨਾਲ, ਕਿਉਂਕਿ ਜਿਸ ਹਾਲਤ 'ਚ ਤੁਸੀਂ ਉਹ ਸਭ ਨੂੰ ਪਤਾ ਗਾ, ਪੂਰੀ ਕੌਮ ਨੂੰ ਵੀ ਪਤਾ ਸੀ ਵੀ ਦੇਖ ਰਹੇ ਹਾਂ ਤੁਹਾਡੀ ਸਿਹਤ ਬਹੁਤ ਖਰਾਬ ਆ, ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਸਥਿਤੀ ਬਣ ਜੇ ਤੁਸੀਂ ਪ੍ਰਾਣ ਤਿਆਗਦੇ ਹੋ, ਤਾਂ ਤੁਹਾਡਾ ਕੌਮ ਦੇ ਨਾਂ ਜਾਂ ਜਿਹੜੇ ਤੁਹਾਨੂੰ ਫੋਲੋ ਕਰਨ ਵਾਲੇ ਲੋਕ ਨੇ, ਮੈਸੇਜ ਕੀ ਹੈਗਾ ਤੁਹਾਡਾ ਕਿ ਤੁਸੀਂ ਕੀ ਜਿਹੜੇ ਜਿਹੜੇ ਜਿਹੜੀ ਇਹ ਲੜਾਈ ਲੜ ਰਹੇ ਹੋਗੇ ਉਹਨੂੰ ਕਿਸ ਤਰ੍ਹਾਂ ਕੰਟੀਨਿਊ ਕਰਨਾ?
ਮੈਂ ਦੱਸਾਂ, ਜੇ ਮੈਂ ਜਾਣ ਸਕਦਾ ਹੋਵਾਂ, ਜਿੱਦਣ ਮੇਰੇ ਪ੍ਰਾਣ ਨਿਕਲਣਗੇ ਉਦੋਂ ਖੁਸ਼ੀ ਦਾ ਦਿਹਾੜਾ ਹੈ, ਸਰੀਰ ਲਈ ਕੋਈ ਹੋਰ ਹੈ ਹੀ ਨਹੀਂ। ਜਿਹੜੇ ਮਗਰਲੇ ਦਸ ਮਿੰਟ ਹੋਣਗੇ, ਜੇ ਮੈਨੂੰ ਹੋਸ਼ ਹੋਈ, ਮੈਂ ਇਹਨਾਂ ਲੋਕਾਂ ਨੂੰ ਕਹੂੰਗਾ ਲੱਡੂ ਵੰਡੋ, ਮਠਿਆਈਆਂ, ਬੁੜਾ ਜਾ ਰਿਹਾ। ਧਰਮ ਦੇ ਲੇਖੇ ਆਪਦੇ ਖੂਨ ਦੀ ਪੌਦੇ ਨੂੰ ਖਾਦ ਪਾਈ ਹੈ, ਇਹਨੂੰ ਪਾਲਿਓ, ਇਹਦਾ ਫਲ ਖਾਇਓ। ਪਾਲਣਾ ਇਕੱਲਾ ਕਾਫੀ ਨਹੀਂ, ਉਹਦਾ ਫਲ ਖਾਣ ਲਈ ਪਾਲਣਾ। ਉਹ ਫਲ ਇੰਨਾ ਮਿੱਠਾ ਹੋਵੇ, ਜਿਹੜੇ ਮੈਂ ਤੁਹਾਨੂੰ ਗਿਣੇ ਆ ਲੋਕ ਕਰੀਮੀ ਲੇਅਰ ਤੋਂ ਥੱਲੇ, ਉਹਨਾਂ ਦੇ ਮੂੰਹ ਨੂੰ ਵੀ ਲੱਗੇ।
ਸੋ ਇਹ ਸਨ ਬਾਪੂ Surat Singh Khalsa, ਇਹ ਉਹਨਾਂ ਦੀ ਲੇਟੈਸਟ ਫੋਟੋ ਆ ਗਈ। ਫਿਲਹਾਲ ਉਹਨਾਂ ਦੀ ਜਿਹੜੀ ਹਾਲਤ ਆ ਬਹੁਤ ਕਮਜ਼ੋਰ ਆ ਗਈ। ਉਹਨਾਂ ਨੇ ਸਾਡੇ ਨਾਲ ਗੱਲਾਂ ਬਾਤਾਂ ਵੀ ਕੀਤੀਆਂ। ਇਹ ਭਾਰਤ ਦੇ ਪ੍ਰਧਾਨ ਮੰਤਰੀ ਵੀ ਪੀ ਸਿੰਘ ਦੇ ਨਾਲ ਬੈਠੇ ਨੇ ਬਾਪੂ Surat Singh Khalsa, ਉਹੀ ਵੀ ਪੀ ਸਿੰਘ ਜਿਨ੍ਹਾਂ ਨੇ ਮੰਡਲ ਕਮਿਸ਼ਨ ਲਾਗੂ ਕੀਤਾ ਸੀ ਇਸ ਇਸ ਦੇਸ਼ ਦੇ ਅੰਦਰ ਤੇ ਬਹੁਤ ਵੱਡਾ ਵਿਵਾਦ ਹੋਇਆ ਸੀ ਉਸ ਤੇ। ਜਿਹੜੀ ਸੂਰਤ ਗੁਰਬਖਸ਼ ਸਿੰਘ ਖਾਲਸਾ ਨੇ ਜੋ ਐਲੀਗੇਸ਼ਨ ਲਾਏ ਉਹਨਾਂ ਤੇ, ਉਹਨਾਂ ਦੇ ਉਹਨਾਂ ਨੇ ਬੇਬਾਕੀ ਨਾਲ ਜਵਾਬ ਦਿੱਤੇ। ਉਹਨਾਂ ਨੇ ਕਿਹਾ ਕਿ ਮੇਰੀ ਅਰਥੀ ਉਸ ਗੱਲ ਦਾ ਜਵਾਬ ਹੋਊਗੀ।
ਮੇਰੀ ਅਰਥੀ ਦੇਵੇਗੀ ਗੁਰਬਖਸ਼ ਸਿੰਘ ਨੂੰ ਜਵਾਬ।
ਉਹਦੀ ਗੱਲ ਦਾ ਜਵਾਬ ਮੈਂ ਮੂੰਹ ਤੋਂ ਨਹੀਂ ਦੇਣਾ, ਮੇਰੀ ਅਰਥੀ ਦਊਗੀ।
ABP SANJHA ਤੇ Surat Singh Khalsa.